ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਕਲਾਰਾ ਰੋਡ ਦੇ ਉੱਤੇ ਗੁਰੂ ਕਿਰਪਾ ਨਾਮ ਦੀ ਇੱਕ ਮਟਰਾਂ ਦੀ ਜਿਹੜੀ ਫੈਕਟਰੀ ਖੁੱਲੀ ਹੋਈ ਹੈ, ਜਿਸ ਵਿੱਚ ਜ਼ਮੀਨ ਦੇ ਵਿੱਚ ਪਾਣੀ ਪਾ ਕੇ ਜ਼ਮੀਨ ਨੂੰ ਖੋਖਲਾ ਕੀਤਾ ਜਾ ਰਿਹਾ ਤੇ ਗੰਦਾ ਇਹ ਪਾਣੀ ਜਿਹੜਾ ਜ਼ਮੀਨ ਦੇ ਵਿੱਚ ਪਾਇਆ ਜਾ ਰਿਹਾ ਸੀ। ਪਿੰਡ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ ਕਿ ਕਿ ਉਹਨਾਂ ਦੀ ਆਲੇ ਦੁਆਲੇ ਜਿਹੜੀ ਫਸਲ ਲੱਗਦੀ ਸੀ ਜਿਹੜੀ ਉਹ ਉਹਨਾਂ ਦੀ ਖਰਾਬ ਹੋਣ ਲੱਗ ਗਈ। ਹੈਰਾਨੀ ਦੀ ਗੱਲ ਸੀ ਕਿ ਜਦੋਂ ਇਸ ਫੈਕਟਰੀ ਦੇ ਵਿੱਚ ਅਸੀਂ ਗਏ ਤਾਂ ਇੰਨੀ ਕੁ ਜ਼ਿਆਦਾ ਸਮੈਲ ਸੀ ਕਿ ਦੋ ਮਿੰਟ ਵੀ ਖੜਨਾ ਉੱਥੇ ਬਹੁਤ ਔਖਾ ਸੀ ਤੇ ਜਦੋਂ ਉੱਥੇ ਅਸੀਂ ਪਹੁੰਚੇ ਤਾਂ ਫਟਾਫਟ ਜਿਹੜਾ ਟੈਂਕਰ ਪਾਣੀ ਦਾ ਭਰਵਾ ਕੇ ਉੱਥੋਂ ਭੇਜ ਦਿੱਤਾ ਗਿਆ ਤਾਂ ਕਿ ਜਿਹੜੀ ਸਾਡੀ ਨਲਾਇਕੀ ਹੈ ਉਹ ਸਾਹਮਣੇ ਨਾ ਆ ਸਕੇ। ਅੱਜ ਕੁਝ ਦੇਰ ਪਹਿਲਾਂ ਜਦੋਂ ਮੀਡੀਆ ਨੂੰ ਉੱਥੇ ਲੋਕਾਂ ਵੱਲੋਂ ਬੁਲਾਇਆ ਗਿਆ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਨਾਲ ਇਹਨਾਂ ਵੱਲੋਂ ਸਾਂਝਗਾਂਠ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਅਸੀਂ ਇਹਨਾਂ ਦੇ ਕਿਸੇ ਵੀ ਝਾਂਸੇ ਦੇ ਵਿੱਚ ਨਹੀਂ ਆਏ। ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਨੂੰ ਇੱਥੋਂ ਲੰਘਣਾ ਤਾਂ ਬੜੀ ਦੂਰ ਦੀ ਗੱਲ ਹੈ, ਇੱਥੋਂ ਦੇਖਣਾ ਵੀ ਨਹੀਂ ਪਸੰਦ ਕਿਉਂਕਿ ਜਿੰਨੀ ਇਹਦੇ ਵਿੱਚ ਸਮੈਲ ਹੈ। ਜਦੋਂ ਅਸੀਂ ਅੱਜ ਅੰਦਰ ਪਹੁੰਚੇ ਤਾਂ ਇਹਨਾਂ ਵੱਲੋਂ ਸਾਰਾ ਆਪਣੇ ਸਟਾਫ ਨੂੰ ਲਗਾ ਕੇ ਉੱਥੇ ਸਫਾਈ ਕਰਾ ਦਿੱਤੀ ਕਿ ਤਾਂ ਕਿ ਮੀਡੀਆ ਦੇ ਸਾਹਮਣੇ ਕੁਝ ਨਾ ਆ ਸਕੇ।
ਜੀ ਬਾਈ ਜੀ।
ਸਚਦੇਵਾ, ਕੀ ਨਾਮ ਹੈ? ਚੰਚਲ ਸਚਦੇਵਾ।
ਚੰਚਲ ਸਚਦੇਵਾ, ਹਾਂਜੀ ਹਾਂਜੀ।
ਚੰਚਲ ਸਚਦੇਵਾ, ਵੀਡੀਓ ਵਾਇਰਲ ਹੋਈ ਤੁਹਾਡੀ ਫੈਕਟਰੀ ਦੀ, ਜਿਹੜਾ ਗੰਦਾ ਪਾਣੀ ਜਿਹੜਾ ਖ- ਖਰਾਬ ਕਰ ਰਿਹਾ ਹੈ ਫਸਲ ਨੂੰ, ਇਹ ਖੇਤਾਂ 'ਚ ਜਾ ਰਿਹਾ, ਕੀ ਕਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ। ਮੈਂ ਇਹਦੇ ਬਾਰੇ ਇਹ ਕਹਿਣਾ ਚਾਹੁੰਦਾ ਜੀ, ਸਾਡਾ ਉਰੇ ਕੋਈ ਕੈਮੀਕਲ ਦਾ ਕੰਮ ਤਾਂ ਯੂਜ਼ ਹੈ ਨਹੀਂ। ਸਾਡੇ ਉਰੇ ਸਿਰਫ ਸਬਜ਼ੀਆਂ ਨੂੰ ਲਿਆ ਕੇ ਸ਼ਹਿਰ ਦੇ ਤੋਂ ਸਬਜ਼ੀਆਂ ਖਰੀਦ ਕੇ ਜ਼ਿਮੀਂਦਾਰਾਂ ਤੋਂ ਧੋ ਕੇ ਉਹਨਾਂ ਨੂੰ ਕੋਲਡ ਸਟੋਰ ਦੇ ਵਿੱਚ ਰੱਖਿਆ ਜਾਂਦਾ ਪ੍ਰੋਸੈਸ ਕਰਕੇ। ਇਹ 'ਚ ਕੋਈ ਕੈਮੀਕਲ ਦਾ ਯੂਜ਼ ਤਾਂ ਹੈ ਨਹੀਂਗਾ। ਦੂਸਰੀ ਚੀਜ਼ ਹੋਰ, ਅਸੀਂ ਗੌਰਮੈਂਟ ਦੇ ਮੁਤਾਬਕ ਉਰੇ ਇੱਕ ਏਕੜ ਦੇ ਵਿੱਚ ਦੋ ਹਜ਼ਾਰ ਪੇੜ ਪੌਦੇ ਚਾਰ ਤਰ੍ਹਾਂ ਦੇ ਲਗਾ ਰੱਖੇ ਨੇ ਜੀ। ਜਿਹੜਾ ਪਾਣੀ ਹੁੰਦਾ ਵਾਸ਼ਿੰਗ ਦਾ ਪਾਣੀ ਸਬਜ਼ੀਆਂ ਦਾ, ਹੋਰ ਉਰੇ ਕੈਮੀਕਲ ਕੋਈ ਯੂਜ਼ ਨਹੀਂ ਹੁੰਦਾ। ਵਾਸ਼ਿੰਗ ਦਾ ਜਿਹੜਾ ਪਾਣੀ ਹੈ ਉਹ ਈਟੀਪੀ ਦੇ ਵਿੱਚ ਜਾ ਕੇ ਰੀਸਰਕਲ ਹੋ ਕੇ, ਸਫਾਈ ਹੋ ਕੇ, ਆਰਓ ਹੋ ਕੇ ਪਿੱਛੇ ਸਫੈਦੇ ਨੂੰ ਪਾਣੀ ਲੱਗ ਰਿਹਾ ਜੀ। ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ, ਕਿਉਂਕਿ ਉਰੇ ਕੋਈ ਇਹ ਤਾਂ ਹੈ ਨਹੀਂ ਕੋਈ ਪੇਂਟ ਬਣ ਰਿਹਾ ਜਾਂ ਕੋਈ ਟਾਇਰਾਂ ਦੀ ਫੈਕਟਰੀ ਹੈ।
ਚੰਚਲ ਜੀ, ਸਵਾਲ ਹੈ, ਸਵੇਰੇ ਉਰੇ ਕਿਸਾਨ ਇਕੱਠੇ ਹੋਏ ਨੇ, ਉਹੀ ਕਹਿ ਰਹੇ ਨੇ ਵੀ ਕਹਿੰਦੇ ਤੁਸੀਂ ਪਾਣੀ ਥੱਲੇ ਮਿਲਾ ਰਹੇ ਹੋ, ਕੋਈ ਇੱਕ ਕਾਰਨ ਅਸਲ 'ਚ ਕੀ ਹੈ?
ਹਾਂਜੀ ਹਾਂਜੀ। ਮੈਂ ਉਹ ਦੱਸ ਰਿਹਾ ਜੀ, ਮੈਂ ਦੱਸ ਰਿਹਾ ਜੀ, ਇਹ ਕਾਰਨ ਇਹ ਹੈ ਜੀ, ਸ- ਪਿੰਡ ਦੀ ਅ, ਪੰਚਾਇਤ ਆਈ ਸੀਗੀ ਸਾਡੇ ਕੋਲੇ, ਕਹਿੰਦੇ ਸਾਨੂੰ ਇੱਕ ਦੋ ਬੰਦੇ ਇਹ ਗੱਲ ਕਹਿਣਾ ਚਾਹੁੰਦੇ ਨੇ ਵੀ ਤੁਸੀਂ ਪਾਣੀ ਸਿੱਟ ਰਹੇ ਹੋ।
ਹੂੰ ਹੂੰ
ਪੰਚਾਇਤ ਆਈ, ਕੋਟਲੀ ਪਿੰਡ ਦੀ ਪੰਚਾਇਤ ਵੀ ਆਈ ਤੇ ਦੋਦੜੇ ਦੀ ਪੰਚਾਇਤ ਵੀ ਆਈ। ਅਸੀਂ ਉਹਨਾਂ ਨੂੰ ਸਾਰਾ ਪਲਾਂਟ ਵਿਜ਼ਿਟ ਕਰਾਤਾ, ਠੀਕ। ਵਿਜ਼ਿਟ ਕਰਾਉਣ ਤੋਂ ਬਾਅਦ ਕੋਈ ਉਰੇ ਮੈਂ ਕਿਹਾ ਅਗਰ ਨੁਕਸ ਲੱਗਦਾ ਹੈ, ਅਸੀਂ ਨੜਿੰਨਵੇਂ ਪਰਸੈਂਟ ਉਰੇ ਬਿਲਕੁਲ ਠੀਕ ਆ ਜੀ, ਕੋਈ ਨੁਕਸ ਨਹੀਂ ਹੈਗਾ।
ਜਿਹੜਾ ਜਿਹੜਾ ਤੁਸੀਂ ਆਰਓ ਕਰਦੇ ਹੋ, ਉਹਦਾ ਵੇਸਟ ਮਟੀਰੀਅਲ ਕਿੱਥੇ ਜਾਂਦਾ ਹੈ?
ਸਫੈਦੇ ਨੂੰ ਪਾਣੀ ਲੱਗਦਾ ਪਾਣੀ ਪਾਣੀ ਮਟੀਰੀਅਲ ਨਹੀਂ, ਪਾਣੀ ਮਟੀਰੀਅਲ ਨਹੀਂ, ਪਾਣੀ ਪਾਣੀ ਆਰਓ ਹੁੰਦਾ ਨਾ ਜੀ।
ਵੇਸਟ ਮਟੀਰੀਅਲ ਆਰਓ ਦਾ ਜਿਹੜਾ ਵੇਸਟ ਮਟੀਰੀਅਲ ਜਿਹੜਾ ਨਿਕਲਦਾ ਹੈਗਾ, ਉਹ ਕਿੱਥੇ ਜਾਂਦਾ ਫਿਰ?
ਨਹੀਂ, ਵੇਸਟ ਮਟੀਰੀਅਲ ਨਹੀਂ, ਵੇਸਟ ਪਾਣੀ ਨਿਕਲਦਾ। ਆਰਓ ਪਾਣੀ ਆਰਓ ਹੁੰਦਾ ਨਾ ਜੀ, ਉਹ ਪਾਣੀ ਆਰਓ ਹੋ ਕੇ ਪਿੱਛੇ ਜਾਂਦਾ ਹੈ।
ਉਹ ਤੁਸੀਂ ਤੁਹਾਡਾ ਕਹਿਣ ਦਾ ਤੁਸੀਂ ਉਹ ਪੇਡਿਆਂ ਨੂੰ ਲਾ ਰਹੇ ਹੋ?
ਬਿਲਕੁਲ, ਸਫੈਦ ਜੋ ਗੌਰਮੈਂਟ ਦੇ ਨੋਰਮਸ ਨੇ ਉਸ ਦੇ ਮੁਤਾਬਕ ਅਸੀਂ ਉਰੇ ਦੋ ਹਜ਼ਾਰ ਸਫੈਦਾ ਲਗਾਇਆ ਹੋਇਆ ਜੀ, ਉਹਨਾਂ ਵਿੱਚ ਪਾਣੀ ਜਾ ਰਿਹਾ। ਉਸ ਤੋਂ ਬਾਅਦ ਅਸੀਂ ਇੱਕ ਗੱਲ ਹੋਰ ਉਹਨਾਂ ਨੂੰ ਬੇਨਤੀ ਕੀਤੀ ਵੀ ਸ- ਚਾਰ ਬੰਦੇ ਆ ਜਾਓ, ਠੀਕ ਹੈ, ਸਰਪੰਚ ਟੀਮ ਪੂਰੀ ਦਸ ਬੰਦੇ ਆ ਜਾਓ, ਪੂਰਾ ਪਲਾਂਟ ਤਸੱਲੀ ਕਰ ਲਓ। ਅਗਰ ਇੱਕ ਵੀ ਕਮੀ ਹੋਈ ਪਲਾਂਟ ਦੇ ਵਿੱਚ, ਉਹਨੂੰ ਦੋ ਘੰਟੇ ਦੇ ਅੰਦਰ ਅੰਦਰ ਠੀਕ ਕਰਾਇਆ ਜਾਊਗਾ, ਕੋਈ ਕਮੀ ਹੈ ਹੀ ਨਹੀਂ ਸਾਡੇ ਮੁਤਾਬਕ ਜੀ।
ਇਹ ਪਲਾਂਟ ਦਾ ਕੀ ਨਾਮ ਹੈ?
ਗੁਰੂ ਨਾਨਕ ਐਗਰੋ ਫੂਡ।
ਗੁਰੂ ਨਾਨਕ ਐਗਰੋ।
ਹਾਂਜੀ।
ਪਾਣੀ ਧਰਤੀ ਜਾ ਰਿਹਾ ਜੀ ਗੰਦਾ ਇਹ।
ਹਾਂਜੀ।
ਹਾਂ, ਆਪਣਾ ਇਹ ਬੰਦ ਹੋਣੀ ਚਾਹੀਦੀ ਹੈ ਜੀ ਫੈਕਟਰੀ।
ਕਿੱਥੇ ਦਾ ਮਸਲਾ ਇਹ?
ਇਹ ਦੋਦੜੇ ਦਾ ਜੀ।
ਮਟਰ ਦਾਣਾ ਫੈਕਟਰੀ ਦਾ।
ਹਾਂ ਹਾਂ, ਦਾਣਾ ਦੂਣਾ ਕੱਢਦਾ, ਕੈਮੀਕਲ ਵਾਲਾ ਪਾਣੀ ਧਰਤੀ ਜਾ ਰਿਹਾ ਜੀ, ਇਹ ਬੰਦ ਹੋਣੀ ਚਾਹੀਦੀ।
ਧਰਤੀ 'ਚ ਜਾ ਰਿਹਾ ਇਹ।
ਹਾਂ ਜੀ ਹਾਂ, ਪਾਣੀ ਸਾਡੇ ਦੋਦੜੇ ਦੀ ਸੰਗਤ ਆਈ ਹੈ,
ਜੀ ਪਾਣੀ ਨੀਚੇ ਪਾ ਰਹੀ ਹੈ ਜੀ, ਗੰਦਾ ਪਾਣੀ ਕੈਮੀਕਲ ਵਾਲਾ।
ਹਾਂ।
ਤੇ ਦੂਜਾ ਨੰਬਰ ਆ ਨੰਬਰਦਾਰ ਦੀ ਜੀ, ਆਪਣੇ ਦੀ ਫਸਲ ਖਰਾਬ ਹੋ ਰਹੀ ਹੈ ਜੀ ਇਹਦੀ। ਤੇ ਇਹ ਚੱਕਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਚਾਹੁੰਦੇ ਜੀ ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਜੀ ਫੈਕਟਰੀ ਦਾ।
ਨਹੀਂ, ਇਹ ਫਸਲ
ਪਾਣੀ ਦੂਸ਼ਿਤ ਕਰ ਰਿਹਾ ਹੈ ਪੀਣ ਵਾਸਤੇ ਵੀ ਲੋਕਾਂ ਨੂੰ ਦੂਸ਼ਿਤ ਕਰ ਰਿਹਾ।
ਪੀਣ ਵਾਸਤੇ ਜਦੋਂ ਨੀਚੇ ਯਾਰ ਇਹ ਧਰਤੀ ਪਾਣੀ
ਬਹੁਤ ਖਰਾਬ ਹੋਊਗਾ ਜੀ, ਸਮੈਲ ਮਾਰੂਗੀ ਉਹ ਤਾਂ ਪਾਣੀ।
ਜਦੋਂ ਸਮੈਲ ਮਾਰੂਗੀ, ਵਿੱਚ ਸਮੈਲ ਬਹੁਤ ਆ ਰਹੀ ਲਵੇ ਘਰ ਆਈ, ਮੇਰੇ ਘਰ ਤੱਕ ਸਮੈਲ।
ਕੈਂਸਰ ਦੀਆਂ ਬਿਮਾਰੀਆਂ ਇਹਦਾ ਆ ਡੇਰਾ ਤੀ ਆ।
ਲਵੇ ਘਰ ਆਈ ਸਾਹਮਣੇ ਫੈਕਟਰੀ ਦੇ ਜੀ ਮੇਰੇ।
ਡੇਰਾ ਤੁਹਾਡਾ?
ਹਾਂ, ਡੇਰਾ ਜੀ ਇਹਦਾ।
ਹਾਂਜੀ। ਹਾਂ।
ਸਮੈਲਾਂ ਵੀ ਡੇਰੇ ਤੱਕ?
ਹਾਂਜੀ ਹਾਂ, ਉਰੇ ਤੱਕ ਹੀ ਆ ਰਹੀ ਹੈ। ਤੁਸੀਂ ਖੜੇ ਹੋ, ਤੁਹਾਨੂੰ ਪਤਾ ਹੀ ਲੱਗ ਰਿਹਾ ਜੀ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ, ਕੀ ਫੈਕਟਰੀ ਦਾ ਤੁਹਾਡੀ ਫਸਲਾਂ ਨੂੰ ਕੀ ਆ ਰਿਹਾ ਨੁਕਸਾਨ ਹੋ ਰਿਹਾ ਹੈ?
ਇੱਕ ਤਾਂ ਜੀ ਇਹ ਜਿਹੜਾ ਗੰਦਾ ਪਾਣੀ ਆ, ਇਹ ਬੋਰਾਂ ਰਾਹੀਂ ਵਿੱਚ ਪੈ ਰਿਹਾ ਜੀ।
ਹੂੰ
ਇਹ ਆ ਬਿਮਾਰੀਆਂ ਫੈਲਣਗੀਆਂ ਜੀ, ਇਹਦੇ ਨਾਲ ਸਾਡਾ ਪਾਣੀ ਸਾਰਾ ਖਰਾਬ ਹੋ ਜਾਊਗਾ ਜੀ। ਇੱਕ ਦੂਏ ਨੰਬਰ ਤੇ ਜੀ ਸਾਡੀ ਆ ਫਸਲ, ਮੇਰੀ ਜ਼ਮੀਨ ਆ ਇਹਦੇ ਆਲੇ ਦੁਆਲੇ ਫੈਕਟਰੀ ਦੇ, ਉਹ 'ਚ ਪਾਣੀ ਉਹ ਹੋ ਰਿਹਾ ਜੀ, ਉਹ ਮੇਰੀ ਫਸਲ ਵੀ ਮਰ ਰਹੀ ਆ।
ਅੱਛਾ। ਹੂੰ ਕੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਪਹਿਲਾਂ ਕੀ?
ਹਾਂਜੀ। ਆਹ ਅਸੀਂ ਐਂ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਬ- ਗੰਦਾ ਪਾਣੀ ਬੋਰਾਂ 'ਚ ਪੈ ਰਿਹਾ ਵੀ ਇਹ ਬਿਲਕੁਲ ਬੰਦ ਹੋਵੇ। ਆਪਦੇ ਜ਼ਮੀਨ ਖਰੀਦ ਕੇ ਆਪਦੇ ਸਫੈਦੇ ਲਾਉਣ, ਸਫੈਦਿਆਂ 'ਚ ਪਾਣੀ ਜਾਵੇ। ਇੱਥੇ ਫੈਕਟਰੀ ਦੇ ਲਵੇ ਇਹ ਆਪਦੇ ਸਫੈਦੇ ਲਾਉਣ, ਸਫੈਦਿਆਂ 'ਚ ਪਾਣੀ ਜਾਵੇ, ਸਫੈਦੇ ਪਾਣੀ ਖਾਣ।
ਤੁਹਾਨੂੰ ਕਿੰਨੇ ਕੁ ਟਾਈਮ ਤੋਂ ਹੁਣ ਇਹ ਸਮੱਸਿਆ ਆ ਰਹੀ ਹੈ?
ਹਾਂਜੀ।
ਤੁਹਾਨੂੰ ਕਿੰਨੇ ਟਾਈਮ ਤੋਂ ਹੁਣ ਇਹ ਜਿਹੜੀ ਸਮੱਸਿਆ ਆ ਰਹੀ ਹੈ?
ਸਾਨੂੰ ਜਦ ਦੀ ਇਹ ਫੈਕਟਰੀ ਚੱਲੀ ਆ ਜੀ ਬਾਰ੍ਹਵੇਂ ਕੁ ਮਹੀਨੇ 'ਚ ਇਹ, ਉਦੋਂ ਦੀ ਸਮੱਸਿਆ ਆ ਰਹੀ ਆ ਇਹ ਸਾਨੂੰ।
ਤੁਹਾਨੂੰ ਕੋਈ ਤੁਹਾਡੀ ਕੋਈ ਫਸਲ ਫੁਸਲ ਸਾਰੀ ਠੀਕ ਹੈ ਜਿਹੜੀ ਲਵੇ ਲੱਗਦੀ ਹੈ ਇਹਦੀ?
ਜਿੱਥੇ ਜਿੱਥੇ ਪਾਣੀ ਪੈ ਰਿਹਾ ਉੱਥੇ ਖਰਾਬ ਆ, ਉੱਥੇ ਮਰੀ ਪਈ ਆ, ਜਾ ਕੇ ਦੇਖ ਲਓ ਜਾ ਕੇ ਦੇਖ ਲਓ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਆਹੀ ਮੰਗ ਕਰਨਾ ਚਾਹੁੰਦੇ ਆ ਵੀ ਇਹ ਪਾਣੀ ਦ- ਜ਼ਮੀਨ 'ਚ ਨਾ ਪਾਇਆ ਜਾਵੇ ਬੋਰਾਂ ਰਾਹੀਂ। ਇਹ ਪ- ਪਾਣੀ ਆਪਦਾ ਚਾਹੇ ਤਾਂ ਸਫੈਦੇ ਲਾ ਕੇ ਸਫੈਦਿਆਂ 'ਚ ਸਿੱਟਿਆ ਜਾਵੇ, ਆਪਦਾ ਆਪਦਾ ਹੱਲ ਕਰਨੇ। ਇਹ ਸਫੈਦੇ ਲਾਉਣ, ਪਾਣੀ ਧਰਤੀ 'ਚ ਨਾ ਪ- ਪਾਣੀ ਬੋਰਾਂ 'ਚ ਨਾ ਪਾਉਣ ਥੱਲੇ। ਆਹ ਤਾਂ ਪਾਣੀ ਖਰਾਬ ਹੋ ਰਿਹਾ ਜੀ। ਆਹ ਦੇਖੋ ਮੁਸ਼ਕ ਕਿਵੇਂ ਮਾਰ ਰਹੀ ਆ, ਉੱਥੇ ਜਾ ਕੇ ਦੇਖੋ ਤਾਂ ਪਾਣੀ ਖੜਿਆ ਕਿਵੇਂ ਸਮੈਲ ਆ ਰਹੀ ਆ ਗੰਦੀ।
ਹੋ ਕਿ ਜਿਹੜੀ ਸਮਾਣਾ ਦੇ ਨਾਲ ਲੱਗਦੇ ਦੋਦੜਾ ਪਿੰਡ ਦੀ ਸੜਕ ਦੇ ਉੱਤੇ ਜਿਹੜੀ ਇਹ ਗੁਰੂ ਕਿਰਪਾ ਜਿਹੜੀ ਮਟਰਾਂ ਵਾਲੀ ਫੈਕਟਰੀ ਹੈ, ਤੇ ਦੂਜੇ ਪਾਸੇ ਅੱਜ ਪਿੰਡ ਦੇ ਲੋਕਾਂ ਵੱਲੋਂ ਜਿਹੜਾ ਇਸ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਧਰਤੀ ਦੇ ਵਿੱਚ ਇਹ ਜਿਹੜਾ ਗੰਦਾ ਪਾਣੀ ਪਾਇਆ ਜਾ ਰਿਹਾ, ਜਿਸ ਨਾਲ ਸਾਡੀਆਂ ਫਸਲਾਂ ਨੇ ਆਲੇ ਦੁਆਲੇ ਦੀਆਂ, ਉਹ ਵੀ ਮਰਨ ਦੇ ਲਈ ਤਿਆਰ ਹੋ ਚੁੱਕੀਆਂ ਨੇ। ਲਗਭਗ ਕਾਫੀ ਟਾਈਮ ਤੋਂ ਜਿਹੜੀ ਇਹ ਫੈਕਟਰੀ ਲੱਗੀ ਹੈ ਤਾਂ ਉਦੋਂ ਤੋਂ ਹੀ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਗਰ ਸਾਡੀ ਹੁਣ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਰੇ ਵੱਡੇ ਪੱਧਰ ਤੇ ਜਿਹੜਾ ਧਰਨਾ ਤੱਕ ਲਾਉਣ ਦੀ ਵੀ ਗੱਲਾਂ ਕਹੀਆਂ ਜਾ ਰਹੀਆਂ ਨੇ। ਆਲੇ ਦੁਆਲੇ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਨੂੰ ਜਿਹੜਾ ਉਰੇ ਜੀਣਾ ਇੰਨਾ ਕੁ ਔਖਾ ਹੋ ਚੁੱਕਿਆ ਹੈ, ਜਿਹਦੇ ਵਿੱਚੋਂ ਲਗਭਗ ਕਾਫੀ ਜਿਹੜੀ ਸਮੈਲ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.